ਸੰਗਰੂਰ ਸੀਐਮ ਸਿਟੀ ਕਹੀ ਜਾਂਦੀ ਹੈ, ਸਾਰੇ ਉਮੀਦਵਾਰ ਵੀ ਆ ਚੁੱਕੇ ਨੇ ਬੀਜੇਪੀ ਨੂੰ ਛੱਡ ਕੇ, ਕਿਸ ਨਾਲ ਮੁਕਾਬਲਾ ਸਮਝਦੇ ਹੋ?
ਮੇਰਾ ਮੁਕਾਬਲਾ ਜਿਹਦੇ ਨਾਲ ਪ੍ਰੈਸ ਕਰਾਊਗੀ, ਉਹਦੇ ਨਾਲ ਮੁਕਾਬਲਾ ਹੋ ਜਾਊਗਾ। ਵੈਸੇ ਮੇਰਾ ਮੁਕਾਬਲਾ ਕਿਸੇ ਨਾਲ ਹੈ ਨਹੀਂ ਅੱਜ ਦੀ ਘੜੀ 'ਚ।
ਸੁਖਪਾਲ ਸਿੰਘ ਖਹਿਰਾ ਜੀ ਤੁਹਾਡੀ ਰਿਸਪੈਕਟ ਕਰਦੇ ਨੇ, ਉਹ ਕਹਿੰਦੇ ਮੈਂ ਮਾਨ ਸਾਹਿਬ ਦੇ ਖਿਲਾਫ ਬਿਲਕੁਲ ਹੀ ਕੋਈ ਬਿਆਨ ਨਹੀਂ ਦੇਣਾ, ਚਲੋ ਪਾਰਟੀ ਨੇ ਮੈਨੂੰ ਖੜਾ ਕੀਤਾ ਹੈਗਾ।
ਤਦੇ ਤਾਂ ਮੈਂ ਕਿਹਾ ਕੋਈ ਮੁਕਾਬਲਾ ਨਹੀਂ ਹੈ ਮੇਰੇ ਖਿਲਾਫ।
ਕਿਹੜੇ
ਮਾਨ ਸਾਹਿਬ, ਸੀਐਮ ਸਿਟੀ ਹੈ ਤੇ ਜੇ ਇੱਕ 2 ਸਾਲ ਹੋ ਚੁੱਕੇ ਨੇ ਇੱਥੇ ਸੀਐਮ ਬਣੇ ਨੂੰ, ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਲੋਕਾਂ 'ਚ ਵਿਚਰਦੇ ਹੋ, ਲੋਕਾਂ ਨਾਲ ਗੱਲਾਂ ਕਰਦੇ ਹੋ, ਲੋਕ ਤੁਹਾਡੇ ਕੋਲ ਦੁੱਖ ਸੁੱਖ ਲੈ ਕੇ ਪਹੁੰਚਦੇ, ਕਿਸ ਤਰ੍ਹਾਂ ਦੇ ਕੀ ਹਾਲਾਤ ਨੇ?
ਅੱਜ ਆ ਗੰਦੇ ਨਾਲੇ ਤੇ ਆਏ ਹੋ, ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਮੈਂ ਸੀਐਮ ਸਾਹਿਬ ਤੋਂ ਜ਼ਿਆਦਾ ਕੰਮ ਕਰਦਾ, ਜਿਹਦਾ ਮਤਲਬ ਹੈ ਕਿ ਸੀਐਮ ਸਾਹਿਬ ਹਟ ਗਿਆ ਕੰਮ ਕਰਨ ਤੋਂ, ਕਿਉਂ ਕਰਕੇ ਉੱਥੋਂ ਦਾ ਐਮਪੀ ਸਾਰਾ ਉਹਨੇ ਜ਼ਿੰਮੇਵਾਰੀ ਸਾਂਭੀ ਹੋਈ ਹੈ। ਅੱਜ ਮੈਂ ਇਹ ਗੰਦੇ ਨਾਲੇ ਧੂਰੀ ਗੇਟ ਦੇ ਉੱਤੇ ਆਇਆ, ਮੈਨੂੰ ਬਹੁਤ ਸ਼ਰਮ ਹੈ ਕਿ ਇੱਥੋਂ ਦੇ ਐਮਐਲਏ ਤੇ ਇੱਥੋਂ ਦਾ ਜਿਹੜਾ ਨਿਜ਼ਾਮ ਹੈ ਉਹ ਇਸ ਨੂੰ ਠੀਕ ਨਹੀਂ ਕਰ ਰਿਹਾ। ਜਦੋਂ ਵੀ ਮੀਂਹ ਪਊਗਾ ਤੇ ਸਾਰਾ ਬਾਜ਼ਾਰ ਗੰਦੇ ਪਾਣੀ ਦੇ ਨਾਲ ਭਰ ਜੂਗਾ। ਹੁਣ ਗੱਲ ਇਹ ਹੈ ਕਿ ਇਹ ਅੰਗਰੇਜ਼ਾਂ ਦੇ ਵੇਲੇ ਦੀ ਇੱਕ ਮਾਲ ਮਹਿਕਮੇ ਦੀ ਕਿਤਾਬ ਹੈ, ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਰੇ ਡੀਸੀ, ਸਾਰੇ ਤਹਿਸੀਲਦਾਰ 3 ਮਹੀਨੇ ਪਹਿਲਾਂ, ਬਰਸਾਤ ਦੇ ਆਉਣ ਤੋਂ ਪਹਿਲਾਂ ਸਾਰੇ ਨਾਲੇ, ਸਾਰੀਆਂ ਡਰੇਨਾਂ, ਸਾਰੀਆਂ ਨਹਿਰਾਂ, ਸਾਰੇ ਦਰਿਆ, ਸਾਰਿਆਂ ਦੇ ਬੰਦ ਤਕੜੇ ਕਰ ਦੇਣਗੇ, ਜਿਹੜਾ ਇਹ ਮੌਨਸੂਨ ਦੇ ਵਿੱਚ ਪਾਣੀ ਬਾਹਰ ਨਾ ਆ ਸਕੇ। ਇਹ ਮੈਂ ਚਿੱਠੀ ਚੀਫ ਸੈਕਟਰੀ ਨੂੰ ਪਹਿਲਾਂ ਹੀ ਲਿਖ ਦਿੱਤੀ ਹੈ। ਹੁਣ ਚੀਫ ਸੈਕਟਰੀ ਦੇਖੂਗਾ ਕਿ ਮੈਂ ਹਦਾਇਤਾਂ ਸਾਰੇ ਡੀਸੀਜ਼ ਨੂੰ ਕਰਦਾ ਕਿ ਨਹੀਂ। ਪਰ ਆਹ ਜਿਹੜੀ ਮੇਰੀ ਗੱਲਬਾਤ ਹੋ ਰਹੀ ਹੈ, ਮੈਂ ਬੇਨਤੀ ਕਰਦਾ ਹਰਿਆਣੇ ਦੇ ਡੀਸੀਜ਼ ਨੂੰ ਤੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਕਿ ਹੁਣ ਤੋਂ ਤੁਸੀਂ ਕੰਮ ਸ਼ੁਰੂ ਕਰੋ ਕਿ ਘੱਗਰ ਦਾ ਵੀ ਦੇਖੋ ਤੇ ਸਾਰੇ ਜਿੰਨੀਆਂ ਡਰੇਨਾਂ ਹੈਗੀਆਂ, ਜਿੰਨੇ ਦਰਿਆ ਹੈ, ਜਿੰਨੇ ਸੂਏ ਹੈ, ਜਿੰਨੀਆਂ ਨਹਿਰਾਂ ਹੈ, ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਦੇ ਕੰਧੇ ਨੇ, ਉਹਨਾਂ ਨੂੰ ਤਕੜਾ ਕਰੋ ਤੇ ਜੇ ਇਹਨਾਂ ਦੇ ਵਿੱਚ ਜ਼ਿਆਦਾ ਮਿੱਟੀ ਤੇ ਰੇਤ ਆ ਗਈ ਹੈ, ਉਸ ਨੂੰ ਕਢਾਉਣੀ ਸ਼ੁਰੂ ਕਰੋ। ਰੇਤ ਕਢਾਉਣ ਦੇ ਨਾਲ ਲੋਕਾਂ ਦਾ ਬੜਾ ਫਾਇਦਾ ਹੋਊਗਾ, ਕਿਉਂ ਕਰਕੇ ਬਹੁਤ ਤੋਟ ਹੈ ਰੇਤ ਦੀ ਤੇ ਸਰਕਾਰ ਨੂੰ ਵੀ ਕੁਝ ਪੈਸਾ ਮਿਲੂਗਾ ਜੇ ਉਹ ਰੇਤ ਨੂੰ ਕੱਢ ਕੇ ਉਹਦਾ ਸੇਲ ਕਰਨਗੇ। ਤਾਂ ਮੈਂ ਡੀਸੀ ਨੂੰ ਵੀ ਹੁਣੇ ਮੈਂ ਕਰਦਾ ਟੈਲੀਫੋਨ ਕਿ ਇਹ ਸ਼ਰਮਿੰਦਗੀ ਦੀ ਗੱਲ ਹੈ ਕਿ ਸਾਰਾ ਬਾਜ਼ਾਰ ਇੱਥੇ ਇਕੱਠਾ ਹੋਇਆ ਹੋਇਆ ਹੈ ਤੇ ਬਾਰਿਸ਼ਾਂ ਆਉਣ ਵਾਲੀਆਂ ਤੇ ਇਹ ਨਾਲਾ, ਇਹ ਸਾਰੀ ਗੰਦਗੀ ਸਾਡੀ ਧੂਰੀ ਗੇਟ ਦੇ ਉੱਤੇ ਵਿਛਾ।
ਐਮਪੀ ਮਾਨ ਸਾਹਿਬ ਗੱਲ, ਡੀਸੀ ਸਾਹਿਬ ਜੀ ਬੋਲਤੇ ਨੇ।
Rain which floods the street every year when the rains come. Will you kindly have it cleaned, ji, please? Hmm? Thank you very much. Ji, I'll be very happy if you get the work started by tomorrow. You know, the whole town is crowded, and I sort of believe you are an executive officer who executes things fast. Thank you.
Mann Sahib, DC ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ, ਕੀ ਕਿਹਾ?
DC ਸਾਹਿਬ ਕਹਿੰਦੇ ਹੁਣੇ ਮੈਂ ਕਰ ਦਿੰਦਾ।
ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਮੁੱਦਿਆਂ ਨੂੰ ਲੈ ਕੇ ਪਹਿਲਾਂ ਰਾਜਨੀਤੀ ਦੇ ਵਿੱਚ ਆਏ ਸੀ, ਸਿਆਸਤ ਕੀਤੀ ਸੀ, ਉਹੀ ਮੁੱਦੇ ਹੁਣ ਇੱਕ ਪਾਸੇ ਕਰਕੇ ਕਿ ਚੰਦ ਵੋਟਾਂ ਨੂੰ ਦੇ ਖਾਤਰ ਚੁੱਪ ਕਰਕੇ ਬੈਠੇ ਨੇ ਜਿਹੜੇ ਲੋਕਲ ਵਿਧਾਇਕ ਨੇ ਜਾਂ ਮੰਤਰੀ ਨੇ ਤੁਹਾਡੇ?
ਵੋਟਾਂ ਤਾਂ ਤਾਂ ਮਿਲਣਗੀਆਂ ਜਿਹੜੇ ਵਾਅਦੇ ਪੂਰੇ ਕੀਤੇ ਆ ਉਹ ਕਰਨਗੇ, ਤੇ ਵਾਅਦੇ ਤਾਂ ਪੂਰੇ ਕੀਤੇ ਨਹੀਂ। ਨਾ ਤਾਂ ਇਹ ਬੀਬੀਆਂ ਨੂੰ 1000 ਰੁਪਈਆ ਮਹੀਨੇ ਦਾ ਉਹਨਾਂ ਦੇ ਬੈਂਕ ਦੇ ਵਿੱਚ ਡਿਪੋਜ਼ਿਟ ਹੁੰਦਾ, ਤੇ ਫਿਰ ਜਦੋਂ ਵਾਅਦੇ ਨਹੀਂ ਪੂਰੇ ਕੀਤੇ ਤੇ ਵੋਟਰਾਂ ਦੇ ਕੋਲੇ ਕਾਹਦੇ ਲਈ ਜਾਣਗੇ? ਉਹਨਾਂ ਤੋਂ ਇਹ ਗਾਲਾਂ ਖਾਣਗੇ, ਚਪੇੜਾਂ ਖਾਣਗੇ। ਮੇਰਾ ਮਤਲਬ ਹੈ ਬੰਦਿਆਂ ਵਰਗਣ ਇਹ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰਨੇ ਚਾਹੀਦੇ ਸੀਗੇ, ਫਿਰ ਲੋਕਾਂ ਕੋਲੇ ਜਾਈਦਾ। ਐਵੇਂ ਨਹੀਂ ਇਹ ਵਾਅਦੇ ਕਰਕੇ ਤੇ ਇੱਕ ਸਰਕਾਰ ਬਣਾ ਕੇ ਤੇ ਆਪਣੀਆਂ ਝੋਲੀਆਂ ਭਰ ਕੇ ਤੇ ਫਿਰ ਲੋਕਾਂ ਕੋਲੇ ਜਾਓ ਕਿ ਸਾਨੂੰ ਵੋਟਾਂ ਦਿਓ, ਐ ਕੰਮ ਨਹੀਂ ਚੱਲਦਾ ਹੈਗਾ।
ਮਾਨ ਸਾਹਿਬ, ਦਲ ਬਦਲੀਆਂ ਚੱਲ ਰਹੀਆਂ ਨੇ, ਇੱਕ ਪਾਰਟੀ ਵਾਲੇ ਕੋਈ ਕਾਂਗਰਸ 'ਚ ਜਾ ਰਿਹਾ, ਕੋਈ ਅਕਾਲੀ ਦਲ 'ਚ, ਕੋਈ ਆਪ 'ਚ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਰਾਜਨੀਤੀ ਦਾ ਮਿਆਰ ਗਿਰਦਾ ਨਹੀਂ ਜਾ ਰਿਹਾ? ਲੋਕ ਫੇਥ ਕਰਕੇ ਇੱਕ ਪਾਰਟੀ ਨੂੰ ਵੋਟ ਪਾਉਂਦੇ ਨੇ, ਪਰ ਤੁਸੀਂ ਹੋ ਜਿਹੜੇ ਇੱਕ ਪਾਰਟੀ ਦੇ ਸਟੈਂਡ ਤੇ ਖੜੇ ਹੋ।
ਆਹ ਜਿਹੜਾ ਗੰਦਾ ਨਾਲਾ ਦਿਖਦਾ ਨਾ, ਸਾਰੀਆਂ ਪਾਰਟੀਆਂ ਦਾ ਗੰਦਾ ਮਾਲ ਬੀਜੇਪੀ ਦੇ ਵਿੱਚ ਜਾ ਰਿਹਾ, ਤੇ ਇਹ ਤਾਂ ਬੀਜੇ ਨੂੰ ਪੁੱਛੋ ਕਿ ਤੁਸੀਂ ਸਾਰੀਆਂ ਪਾਰਟੀਆਂ ਦਾ
ਦੂਜੀ ਪਾਰਟੀ 'ਚ ਵੀ ਇਹੀ ਹੋ ਰਿਹਾ ਮਾਨ ਸਾਹਿਬ?
ਕਿਹੜੀ ਪਾਰਟੀ 'ਚ ਤਾਂ ਹੋਰ ਤਾਂ ਕੋਈ ਜਾ ਨਹੀਂ ਰਿਹਾ ਕਿਸੇ ਪਾਰਟੀ 'ਚ।
ਨਹੀਂ, ਆਪ 'ਚ ਪਹਿਲਾਂ ਜਲੰਧਰ ਤੋਂ ਖੜੇ ਸੀ।
ਉਹ ਨਿੱਕਾ ਸੁੱਕਾ ਕੋਈ ਚੱਲਿਆ ਜਾਂਦਾ, ਪਰ ਆਪ ਵੀ ਭੱਜੀ ਜਾਂਦੀ ਹੈ ਉੱਧਰਲੇ ਪਾਸੇ ਨੂੰ। ਉਹਨਾਂ ਦੇ ਵੀ ਬੜੇ ਵੱਡੇ ਵੱਡੇ ਬੰਦੇ ਬੀਜੇਪੀ ਨਾਲ ਗੱਲ ਕਰ ਰਹੇ ਆ। ਤਾਂ ਮੇਰਾ ਮਤਲਬ ਹੈ ਕਿ ਇਹ ਗੱਲ ਹੈ ਨਹੀਂ ਗੀ, ਇਹ ਸਾਰਾ ਗੰਦਾ ਮਾਲ ਬੀਜੇਪੀ ਆਰਐਸਐਸ ਦੇ ਵਿੱਚ ਜਾ ਰਿਹਾ।
ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਪਿੰਡੋਂ ਪਿੰਡੀ ਪ੍ਰਚਾਰ ਕਰ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਲੋਕਾਂ ਦਾ ਰੁਝਾਨ ਮਿਲ ਰਿਹਾ ਹੈ ਜਾਂ ਕੀ ਕੀ ਕਹਿ ਰਹੇ ਨੇ ਲੋਕ?
ਉਹ ਤਾਂ ਹੱਸਦੇ ਮਿਲਦੇ ਆ ਜੀ, ਬੜੇ ਖੁਸ਼ ਨੇ ਕਿ ਕੋਈ ਬੰਦਾ ਹੈਗਾ ਜਿਹੜਾ ਗੱਲ ਕਰਦਾ ਤੇ ਜਿਹੜੀ ਗੱਲ ਕੀਤੀ ਨੂੰ ਪੂਰਾ ਵੀ ਕਰ ਦਿੰਦਾ। ਸਾਰੇ ਪਿੰਡਾਂ ਦੇ ਵਿੱਚ ਮੈਂ ਆਪਣੇ ਗ੍ਰਾਂਟ ਭੇਜ ਦਿੱਤੇ ਹੈ। ਕੋਈ ਸਾਡੇ ਹਲਕੇ ਸੰਗਰੂਰ, ਬਰਨਾਲੇ, ਮਲੇਰਕੋਟਲੇ ਦੇ ਵਿੱਚ ਕੈਂਸਰ ਦਾ ਪੇਸ਼ੈਂਟ ਨਹੀਂ ਹੋਊਗਾ ਜਿਹਨੂੰ 3.5 ਲੱਖ ਰੁਪਈਆ ਨਹੀਂ ਦਿੱਤਾ ਸੀ। ਤੇ 350 ਕਰੋੜ ਰੁਪਈਆ ਇੱਥੇ ਪਹੁੰਚ ਗਿਆ ਕਿ ਤਿੰਨੇ ਜ਼ਿਲ੍ਹਿਆਂ ਦੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਇਹ ਥੱਲੇ ਜ਼ਮੀਨ ਦੇ ਵਿੱਚ ਜਾਣਗੀਆਂ, ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ ਤੇ ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦੇ ਘਰ ਦੀ ਕੋਈ ਵੀ ਮਸ਼ੀਨ ਨਹੀਂ ਸੜੂਗੀ। ਇਹ ਸਾਰਾ ਕੀਤਾ। ਤੇ ਬਰਨਾਲੇ ਦੇ ਲਈ 56 ਕਰੋੜ ਰੁਪਈਆ ਮੈਂ ਲਿਆਂਦਾ ਕਿ ਉੱਥੇ ਨਵਾਂ ਹਸਪੀਟਲ ਬਣ ਰਿਹਾ ਹੈ, ਜਿਹਦਾ ਕਿ ਕਿਸੇ ਵੀ ਹਸਪੀਟਲ 'ਚ ਜਿੱਥੇ ਇਲਾਜ ਨਹੀਂ ਹੋ ਸਕਦਾ ਕਿਸੇ ਮਰੀਜ਼ ਦਾ, ਉਹ ਉੱਥੇ ਸਾਡੇ ਬਰਨਾਲੇ ਹੋਇਆ ਕਰੂਗਾ। ਇਹਦਾ ਫਾਇਦਾ ਆਪਾਂ ਨੂੰ ਸੰਗਰੂਰ ਤੇ ਮਲੇਰਕੋਟਲੇ ਦਾ ਵੀ ਬਹੁਤ ਹੈ, ਕਿਉਂ ਕਰਕੇ ਸੰਗਰੂਰ ਦੇ ਵਿੱਚ ਪੀਜੀਆਈ ਵੀ ਆ ਗਈ ਹੈ ਤੇ ਕੈਂਸਰ ਦਾ ਹਸਪੀਟਲ ਵੀ ਆ ਗਿਆ ਹੈ। ਸੋ ਇੱਕ ਕਮੀ ਰਹਿ ਗਈ ਹੈ ਮਸਤੂਆਣਾ ਸਾਹਿਬ ਦੇ ਵਿੱਚ। ਪੰਜਾਬ ਸਰਕਾਰ ਨੇ ਮੈਡੀਕਲ ਕਾਲਜ ਬਣਾਉਣਾ ਸੀਗਾ ਤੇ ਮਸਤੂਆਣਾ ਦੀ ਕਮੇਟੀ ਨੇ ਮੈਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਕਹੋ ਕਿ ਜੇ ਉਹਦੀ ਮਨਜ਼ੂਰੀ ਆ ਗਈ ਹੈ ਤੇ ਤੁਸੀਂ ਇੱਥੇ ਮੈਡੀਕਲ ਕਾਲਜ ਬਣਾ ਦਿਓ। ਪਰ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਚਿੱਠੀ ਲਿਖੀ ਹੈ, ਇਹ ਢਿੱਲੀ ਹੈ। ਚੀਫ ਮਿਨਿਸਟਰ ਸਾਹਿਬ ਆਪਣੇ ਇਲਾਕੇ ਦੇ ਵਿੱਚ ਵੀ ਮੈਡੀਕਲ ਕਾਲਜ ਨਹੀਂ ਬਣਾ ਰਹੇ। ਜਿੱਦਣ ਇਹ ਬਣ ਗਿਆ, ਇਹ ਸਾਡਾ ਸੰਗਰੂਰ ਦਾ ਹਲਕਾ ਇੱਕ ਹਮਦਰਦ ਦਵਾਖਾਨਾ ਬਣ ਜੂ, ਜਿੱਥੋਂ ਲੋਕੀ ਦੂਰੋਂ ਦੂਰੋਂ ਆਉਣਗੇ। ਇੱਥੇ ਪਹਿਲਾਂ ਆਪਾਂ ਜਾਂਦੇ ਸੀ ਬੀਕਾਨੇਰ ਕੈਂਸਰ, ਉਹ ਗੱਡੀ ਦਾ ਨਾਮ ਵੀ ਕਰਤਾ ਸੀ ਕੈਂਸਰ ਗੱਡੀ। ਇੱਥੇ ਸਾਰੇ ਆਇਆ ਕਰਨਗੇ ਇਲਾਜ ਦੇ ਲਈ, ਬਹੁਤ ਤਕੜਾ ਇੰਤਜ਼ਾਮ ਹੋ ਜਾਊਗਾ। ਪਰ ਜੇ ਚੀਫ ਮਿਨਿਸਟਰ ਸਾਹਿਬ ਉਸ ਨੂੰ ਇਜਾਜ਼ਤ ਦੇ ਦੇਣ ਕਿ ਮੈਡੀਕਲ ਕਾਲਜ ਮਸਤੂਆਣਾ ਸਾਹਿਬ ਬਣ ਜੇ।
ਠੀਕ।